ਕਿਸਾਨਾਂ ਦੀ ਦਿੱਲੀ ਕੂਚ ਦਾ ਦੂਜਾ ਦਿਨ। Punjab ਹਰਿਆਣਾ ਦੀਆਂ ਸਰਹੱਦਾਂ ਤੇ ਜੰਗ ਵਰਗੇ ਹਾਲਾਤ। ਪ੍ਰਦਰਸ਼ਨਕਾਰੀ ਕਿਸਾਨਾਂ ਤੇ ਹੰਝੂ ਗੈਸ ਦੇ ਗੋਲਿਆਂ ਦੀ ਬੌਛਾਰ। ਜ਼ਖਮੀ ਕਿਸਾਨ, ਸਵਾਲ ਸਿਰਫ ਇੱਕ ਕਿ ਆਖਰ ਇੰਜ ਕਿਉਂ ਕਰ ਰਹੀ ਹੈ ਮੋਦੀ ਸਰਕਾਰ?
ਵੀਰੇ, ਬਹੁਤ ਮਾੜੇ ਹਾਲਾਤ ਨੇ ਸਰਕਾਰ ਦੇ ਜੀ। ਇਹਨਾਂ ਦੇ ਇੱਕ ਵੱਸ ਨਹੀਂ ਚੱਲਦਾ, ਸਾਨੂੰ ਟੈਂਕਾਂ ਤੋਪਾਂ ਨਾਲ ਉਡਾ ਦੇਣ ਜੀ। ਬਾਕੀ ਕੋਈ ਕਸਰ ਨਹੀਂ ਹੈਗੀ। ਸਾਡੇ ਨਾਲ ਨੌਜਵਾਨਾਂ ਦਾ ਹਾਲ ਵੇਖ ਲਓ ਬਾਈ ਜੀ, ਕਈ ਮੁੰਡੇ ਦੇ ਇੰਨੀਆਂ ਗੰਭੀਰ ਸੱਟਾਂ ਵੱਜੀਆਂ ਨੇ ਜੀ। ਭੱਜ ਭੱਜ ਸਾਰੇ ਜਾਨ ਬਚਾ ਰਹੇ ਨੇ ਜੀ ਆਪਣੇ ਜੀ। ਗੋਲੀਆਂ ਵੀ ਮਾਰ ਰਹੇ ਨੇ ਜੀ। ਛਰਲੇ ਵੱਜਦੇ ਮੁੰਡੇ, ਕਈਆਂ ਦੇ ਛਰਲੇ ਵੱਜੇ ਨੇ ਜੀ। ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਮਰਦਾ ਮਰੇ। ਵੀਰੇ, ਅਸੀਂ ਦਿੱਲੀ ਜਾ ਕੇ ਹਟਾਂਗੇ।
ਤਸਵੀਰਾਂ ਨੇ ਖਨੌਰੀ ਬਾਰਡਰ ਦੀਆਂ, ਜਿੱਥੇ ਕਿਸਾਨਾਂ ਦੇ ਦਿੱਲੀ ਕੂਚ ਦੇ ਦੂਜੇ ਦਿਨ ਵੀ ਹਾਲਾਤ ਉਂਝ ਹੀ ਜਾਪੇ ਜਿਵੇਂ ਠੀਕ ਇੱਕ ਦਿਨ ਪਹਿਲਾਂ ਸੀ। ਵੱਡੀ ਗਿਣਤੀ ਦੇ ਵਿੱਚ ਕਿਸਾਨ ਖਨੌਰੀ ਬਾਰਡਰ ਤੇ ਮੌਜੂਦ ਸਨ। ਕਿਸਾਨ ਕਿਧਰੇ ਸਰਹੱਦ ਟੱਪ ਦਿੱਲੀ ਨਾ ਚੱਲ ਜਾਣ, ਇਸ ਲਈ ਹਰਿਆਣਾ ਪੁਲਿਸ ਦੇ ਵੱਲੋਂ ਦੂਜੇ ਦਿਨ ਵੀ ਸਖਤ ਕਾਰਵਾਈ ਕੀਤੀ ਗਈ। ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਤੇ ਰਬੜ ਦੀਆਂ ਗੋਲੀਆਂ ਚਲਾਈਆਂ ਗਈਆਂ। ਪੁਲਿਸ ਦੇ ਇਹਨਾਂ ਹਮਲਿਆਂ ਦੇ ਵਿੱਚ ਦਰਜਨਾਂ ਕਿਸਾਨ ਜ਼ਖਮੀ ਹੋਏ ਨੇ। ਤਸਵੀਰਾਂ ਤੁਹਾਨੂੰ ਵਿਚਲਿਤ ਕਰ ਸਕਦੀਆਂ ਨੇ। ਜ਼ਖਮੀ ਕਿਸਾਨਾਂ ਨੂੰ ਐਂਬੂਲੈਂਸ ਰਾਹੀਂ ਹਸਪਤਾਲ ਪਹੁੰਚਾਇਆ ਗਿਆ ਹੈ। ਹਾਲਾਤ ਵੇਖ ਮੌਕੇ ਤੇ ਮੌਜੂਦ ਕਿਸਾਨ ਕੇਂਦਰ ਦੀ ਮੋਦੀ ਸਰਕਾਰ ਤੇ ਵਰਦੇ ਨਜ਼ਰ ਆਏ, ਜਿਨ੍ਹਾਂ ਦਾ ਕਹਿਣਾ ਹੈ ਕਿ ਸਰਕਾਰਾਂ ਨੇ Punjab ਹਰਿਆਣਾ ਬਾਰਡਰ ਨੂੰ ਹਿੰਦੂ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ ਹੈ। ਬਾਰਡਰਾਂ ਤੇ ਬਣੇ ਹਾਲਾਤ ਨੂੰ ਵੇਖ ਕੇ ਇੰਜ ਲੱਗਦਾ ਹੈ ਜਿਵੇਂ ਦੁਸ਼ਮਣ ਦੇਸ਼ ਤੇ ਹਮਲਾ ਕੀਤਾ ਗਿਆ ਹੋਵੇ।
ਵੀਰੇ, ਬਹੁਤ ਮਾੜੇ ਹਾਲਾਤ ਨੇ ਸਰਕਾਰ ਦੇ ਜੀ। ਇਹਨਾਂ ਦੇ ਇੱਕ ਵੱਸ ਨਹੀਂ ਚੱਲਦਾ, ਸਾਨੂੰ ਟੈਂਕਾਂ ਤੋਪਾਂ ਨਾਲ ਉਡਾ ਦੇਣ ਜੀ। ਬਾਕੀ ਕੋਈ ਕਸਰ ਨਹੀਂ ਹੈਗੀ। ਸਾਡੇ ਨਾਲ ਨੌਜਵਾਨਾਂ ਦਾ ਹਾਲ ਵੇਖ ਲਓ ਬਾਈ ਜੀ, ਕਈ ਮੁੰਡੇ ਦੇ ਇੰਨੀਆਂ ਗੰਭੀਰ ਸੱਟਾਂ ਵੱਜੀਆਂ ਨੇ ਜੀ। ਭੱਜ ਭੱਜ ਸਾਰੇ ਜਾਨ ਬਚਾ ਰਹੇ ਨੇ ਜੀ ਆਪਣੇ ਜੀ।
ਕੀ ਚੀਜ਼ ਦਾ ਇਸਤੇਮਾਲ ਕੀਤਾ ਜਾ ਰਿਹਾ?
ਵੀਰੇ, ਅਥਰੂ ਗੈਸ ਦੇ ਗੋਲੇ 'ਚ ਪਤਾ ਨਹੀਂ ਕੋਈ ਕੈਮੀਕਲ ਹੈ ਜੀ, ਗੋਲੀਆਂ ਵੀ ਮਾਰ ਰਹੇ ਨੇ ਜੀ। ਛਰਲੇ ਵੱਜਦੇ ਮੁੰਡੇ, ਕਈਆਂ ਦੇ ਛਰਲੇ ਵੱਜੇ ਨੇ ਜੀ। ਕਈ ਜ਼ਖਮੀ ਹੋ ਗਏ ਨੇ। ਇਹਨਾਂ ਕੋਲ ਜਿਹੜਾ ਪਾਣੀ ਉਹ 'ਚ ਵੀ ਗੰਦਾ ਕੈਮੀਕਲ ਹੈ ਜੀ।
ਨੌਜਵਾਨ ਲਵੇ ਲੱਗਣ ਲੱਗਦੇ ਨੇ, ਕਿਸ ਤਰ੍ਹਾਂ ਦੀ?
ਵੀਰੇ, ਉਹਨਾਂ ਦੇ ਸਿੱਧਾ ਗੋਲੇ ਮਾਰਦੇ ਨੇ ਜੀ। ਉਹਨਾਂ ਨੂੰ ਕੋਈ ਪਰਵਾਹ ਨਹੀਂ, ਕੋਈ ਮਰਦਾ ਮਰੇ, ਜੋ ਹੁੰਦਾ ਜੋ ਮਰਜ਼ੀ ਹੋ ਜਾਏ ਜੀ। ਹੁਣ ਵੀਰੇ, ਅਸੀਂ ਦਿੱਲੀ ਜਾ ਕੇ ਹਟਾਂਗੇ।
ਅਸੀਂ ਵੀ ਨੇਗੇ। ਕੀ ਕਹਿਣਾ ਚਾਹੋਗੇ? ਕਹਿਣਾ ਚਾਹੁੰਦਾ ਹੁਣ ਇਹਨਾਂ ਨੂੰ ਅਥਰੂ ਗੈਸ ਧੂਮਾਂ ਨਹੀਂ ਦਿੰਦਾ ਸੈਂਟਰ ਸਰਕਾਰ ਨੂੰ, Punjab ਦੀ ਪਰਾਲੀ ਧੂਮਾਂ ਦਿੰਦਾ ਗਾ, ਇਹ ਨਹੀਂ ਦਿੰਦਾ ਵੀ ਧੂਮਾਂ ਗਾ। ਇੰਨਾ ਮਾੜਾ ਤਾਂ ਨਹੀਂ ਮਰਜ਼ੀ ਪਰ ਜਾਵਾਂਗੇ, ਦਿੱਲੀ ਜਾਵਾਂ। ਕੱਲ ਤਾਂ ਲੜਾਂਗੇ, ਐਂਡ ਤੱਕ ਲੜਾਂਗੇ ਜਾਂ ਕੁਛ ਹੋ ਜੇ। ਅੱਜ ਨਹੀਂ ਜਾਂਦੇ ਤਾਂ ਮਰ ਤਾਂ ਊਂ ਵੀ ਗਏ।
ਲੰਮਾ ਹੋ ਸਕਦਾ ਕੰਮ ਇਹ,
ਜਿੰਨਾ ਮਰਜ਼ੀ ਲੰਬਾ ਹੋ ਜਾਏ, ਜਾਵਾਂਗੇ।
ਹਟਾਂਗੇ ਜਿੱਦਾਂ ਮਰਜ਼ੀ ਟਾਈਮ।